ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਫੇਸਬੁੱਕ ਤੇ ਆਪਣਾ ਪੇਜ ਬਣਿਆ ਹੋਇਆ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਨਾਲ ਜਿਹੜਾ ਸਰਕਾਰੀ ਪਸ਼ੂਆਂ ਦਾ ਹਸਪੀਟਲ ਆ ਉਹਦੇ ਬਿਲਕੁਲ ਨਾਲ ਪਿੱਛੇ ਗਰਾਊਂਡ 'ਚ ਲੱਗਦੀ ਹੈ। ਮਹੀਨੇ ਦੇ ਹਰ ਸ਼ੁੱਕਰਵਾਰ ਭਰਦੀ ਹੈ ਇਹ ਮੰਡੀ ਦੋਸਤੋ। ਅੱਜ ਦੀ ਵੀਡੀਓ 'ਚ ਜਿਹੜੀ ਕੈਮਰੇ 'ਚ ਸਾਹਮਣੇ ਝੋਟੀ ਨਜ਼ਰ ਆ ਰਹੀ ਹੈ, ਦੂਜੇ ਸੂਏ ਝੋਟੀ ਦੱਸਦਾ ਬਾਈ, ਮੂੰਹੋਂ ਚਾਰ ਦੰਦ ਹੈ, ਕਹਿੰਦਾ ਪਿੱਛੇ ਕੱਟੀ ਹੈ। ਇੱਕ ਵਾਰ ਮੂੰਹ ਮੱਥਾ ਦੇਖ ਲਓ, ਗੋਲ ਕੁੰਡਾ ਸਿੰਗ ਹੈ, ਕੋਈ ਸਿੰਗ ਬਣਵਾਇਆ ਨਹੀਂ ਹੋਇਆ ਦੋਸਤੋ। ਖੱਡੇ ਨੇ ਜਿਹੜੇ ਸਿੰਗ ਦੇ ਉੱਤੇ ਨੈਚੁਰਲ ਨੇ। ਇੱਕ ਵਾਰ ਝੋਟੀ ਨੂੰ ਦੇਖ ਲਓ, ਬਾਕੀ ਅਗਲੀ ਗੱਲਬਾਤ ਬਾਈ ਨਾਲ ਕਰਾ ਦੂੰਗਾ ਮੈਂ। ਥਣ ਹਵਾਨਾ ਦਿਖਾ ਦੇਣਾ ਇੱਕ ਵਾਰੀ, ਅਗਲੀ ਗੱਲਬਾਤ ਸਾਰੀ ਬਾਈ ਨਾਲ ਪੁੱਛਾਂਗੇ, ਬਾਈ ਨਾਲ ਕਰਾਂਗੇ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ?
ਮੇਵਾ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਪਿੰਡ ਢਿੰਗੜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ। ਬਾਈ ਜੀ ਵਪਾਰ ਦਾ ਕੰਮ ਹੈ?
ਵਪਾਰ ਦਾ ਜੀ।
ਕਿੰਨੇ ਸਾਲ ਹੋ ਗਏ ਵਪਾਰ ਕਰਦੇ ਨੂੰ?
ਆਪਾਂ ਨੂੰ ਹੋ ਗਏ 8-10 ਸਾਲ।
10 ਸਾਲ ਹੋ ਗਏ।
ਹਾਂਜੀ।
ਠੀਕ ਹੈ ਵੀਰੇ। ਇਹ ਝੋਟੀ ਕਿੰਨਵੇਂ ਸੂਏ ਹੈ?
ਦੂਸਰਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਮੂੰਹੋਂ ਕਿਵੇਂ ਹੈ?
ਮੂੰਹੋਂ ਚੌਗੀ ਹੈ ਜੀ।
ਮੂੰਹੋਂ ਚੌਗੀ ਹੈ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ। ਬੱਚਾ ਕੀ ਹੈ ਵੀਰ ਨਾਲ?
ਕਟੜੀ ਹੈ ਜੀ।
ਕੱਟੀ ਹੈ?
ਹਾਂਜੀ।
ਆਹ ਨਾਲ ਕੱਟੀ ਹੈ ਦੋਸਤੋ ਜਿਹੜੀ ਸਾਹਮਣੇ ਖੜੀ ਹੈ। ਅੱਛਾ, ਦੁੱਧ ਕਿੰਨਾ ਤਿਆਰ ਆ ਵੀਰ ਹੁਣ?
ਦੁੱਧ ਹੁਣ ਤੇ 13 ਲੀਟਰ ਬੋਲਾ ਹੈਗਾ ਜੀ।
13 ਕਿਲੋ ਬੋਲਾ ਤਿਆਰ ਹੈ, 6 ਦਿਨ ਦੀ ਸੂਈ ਹੋਈ ਹੈ।
ਹਾਂਜੀ।
ਅੱਛਾ, ਰੇਟ ਕੀ ਕਰਦੇ ਨੇ ਇਹਦਾ?
ਰੇਟ 1,35,000 ਜੀ।
ਬਾਈ ਜੀ ਕਿੰਨੇ ਦੀ ਛੱਡ ਦੋਗੇ ਜਾਇਜ਼ ਰੇਟ ਜਮਾ?
1,10,000 ਦੀ ਛੱਡ।
1,10,000 ਦੀ ਛੱਡ ਦੋਗੇ।
ਹਾਂਜੀ।
ਆਪਣਾ ਨੰਬਰ ਬੋਲ ਦਿਓ ਬਾਈ।
9465121252।
ਇੱਕ ਵਾਰੀ ਫੇਰ ਬੋਲ ਦਿਓ।
9465121252।
ਠੀਕ ਹੈ ਜੀ। ਆ ਮੂੰਹ ਮੱਥਾ ਦੇਖ ਲਓ ਦੋਸਤੋ, ਪਿੱਛੇ ਕੱਟੀ ਆ, 6 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਖੋਲ ਕੇ ਘੁਮਾ ਦੇ ਵੀਰ ਝੋਟੀ ਨੂੰ ਇੱਕ ਵਾਰੀ। ਆਹ ਕੱਟੀ ਹੈ ਦੋਸਤੋ, ਨਾਲ ਪਿੱਛੇ ਬੱਚਾ, 6 ਦਿਨ ਦੀ ਸੂਈ ਹੋਈ ਹੈ, ਦੂਜੇ ਸੂਏ ਝੋਟੀ ਆ ਦੋਸਤੋ। ਕੱਦ ਵਿੱਡ ਬੇਲ ਬਹੁਤ ਆ, ਕੱਦ ਬਹੁਤ ਜ਼ਿਆਦੇ ਆ, ਚੌੜੇ ਢਾਂਚੇ ਦੀ ਆ, ਹਵਾਨਾ ਬਹੁਤ ਆ ਦੋਸਤੋ, ਚੌੜੇ ਹਵਾਨੇ ਦੀ ਆ। ਕੱਲਾ ਕੱਲਾ ਥਣ ਲੱਗਿਆ, ਚਾਰੇ ਥਣ ਨਿਖੜਵੇਂ ਲੱਗੇ ਨੇ, ਚੌੜੇ ਢਾਂਚੇ ਦੀ ਝੋਟੀ ਆ ਦੋਸਤੋ। ਦੂਜੇ ਸੂਏ ਹੈ, ਮੂੰਹੋਂ ਚਾਰ ਦੰਦ ਹੈ। ਘੁਮਾਲਾ ਵੀਰ, ਮੂੰਹੋਂ ਚਾਰ ਦੰਦ ਝੋਟੀ ਆ ਦੋਸਤੋ। 13 ਕਿਲੋ ਬੋਲਾ ਬਾਈ ਕਹਿੰਦਾ ਇਸ ਟਾਈਮ ਤਿਆਰ ਹੈ। ਵਪਾਰ ਦਾ ਕੰਮ ਹੈ ਬਾਈ ਦਾ, ਜਾਨਵਰ ਜਾਂਦੇ ਆਉਂਦੇ ਰਹਿੰਦੇ ਨੇ। ਜਿਹੜੇ ਵੀਰ ਨੂੰ ਝੋਟੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਝੋਟੀ ਲੈ ਸਕਦੇ ਹੋ। ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊ ਬਾਈ ਨਾਲ ਗੱਲਬਾਤ ਕਰਕੇ ਦੇਖ ਲਿਓ। ਇੱਕ ਵਾਰ ਥਣ ਹਵਾਨਾ ਨੇੜ ਤੋਂ ਫੇਰ ਦੇਖ ਲਓ, ਚਾਰੇ ਥਣ ਕੱਲੇ ਕੱਲੇ ਲੱਗੇ ਹੋਏ ਨੇ, ਮੋਟੇ ਮੁੱਢ ਵਾਲੇ ਨੇ, ਚੌੜੇ ਢਾਂਚੇ ਦੇ। ਕੱਦ ਕਾਠ ਝੋਟੀ ਦਾ ਬਹੁਤ ਜ਼ਿਆਦਾ ਆ ਦੋਸਤੋ, ਕੱਦ ਕਾਠ ਬਹੁਤ ਜ਼ਿਆਦਾ ਆ। ਪਿੱਛੇ ਕੱਟੀ ਆ ਬਾਈ, ਨਾਲ ਨੂੰ ਖੜੀ ਝੋਟੀ ਦੇ।
ਇੱਥੋਂ ਦੋਸਤੋ ਤੁਸੀਂ ਝੋਟੀ ਦੇ ਕੱਦ ਕਾਠ ਦਾ ਆਈਡੀਆ ਲਾ ਸਕਦੇ ਹੋ ਵੀ ਕਿੰਨਾ ਕੱਦ ਕਾਠ ਹੈ। ਬਾਈ, ਆਪਣਾ ਕੱਦ ਕਿੰਨਾ ਹੋਊਗਾ?
6 ਫੁੱਟ ਆ ਜੀ।
6 ਫੁੱਟ, ਤਕਰੀਬਨ ਤਕਰੀਬਨ 5.5 ਫੁੱਟ ਕੱਦ ਹੋਊਗਾ ਦੋਸਤੋ। ਇੱਥੇ ਤੋਂ ਆਈਡੀਆ ਲਾ ਲਓ, ਬਾਈ ਦਾ ਕੱਦ 6 ਫੁੱਟ ਹੈ, ਨਾਲ ਖੜਾ ਝੋਟੀ ਦੇ। ਬਾਕੀ ਨੰਬਰ ਮੈਂ ਲਾਉਂਗਾ ਬਾਈ ਦਾ ਸਕਰੀਨ ਤੇ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਬਾਈ ਦਾ ਵਪਾਰ ਦਾ ਕੰਮ ਹੈ, ਹੋਰ ਵੀ ਜਾਨਵਰ ਬਾਈ ਕੋਲ ਬਹੁਤ ਆਉਂਦੇ ਰਹਿੰਦੇ ਨੇ। ਹੋਰ ਕਿਸੇ ਨੇ ਕਿਸੇ ਕਿਸਮ ਦੀ ਕੋਈ ਝੋਟੀ ਮੱਝ ਖਰੀਦਣੀ ਹੋਵੇ, ਰੇਟ ਦੇ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰ ਲਿਓ। ਨੰਬਰ ਲਾ ਦੂੰਗਾ ਸਕਰੀਨ ਤੇ। ਬਹੁਤ ਵਧੀਆ ਜਾਨਵਰ ਮਿਲਦੇ ਨੇ ਬਾਈ ਹੋਰਾਂ ਕੋਲੋਂ। ਬਾਈ ਜੀ, ਇੱਕ ਆਪਾਂ ਪਿੱਛੇ ਵੀਡੀਓ ਬਣਾਈ ਸੀ ਪਿਛਲੀ ਮੰਡੀ ਤੇ, ਉਹ ਵਿਕ ਗਈ ਝੋਟੀ?
ਹਾਂਜੀ ਹਾਂਜੀ। ਹਾਂਜੀ, ਉਹ ਵੇਖੀ ਜੀ।
ਅੱਛਾ, ਆਪਣੀ ਵੀਡੀਓ ਤੋਂ ਵਿਕੀ ਆ?
ਵੱਡੀ। ਹਾਂਜੀ ਹਾਂਜੀ।
ਠੀਕ ਹੈ ਵੀਰ, ਹੁਣ ਅੱਜ ਮੰਡੀ ਤੇ ਕਿਹੜੀ ਝੋਟੀ ਵਿਕੀ ਆ?
ਅੱਜ ਇਹ ਦੂਸਰੇ ਨੰਬਰ ਵਾਲੀ ਜੀ।
ਅੱਛਾ, ਉਹ ਬੰਦਿਆਂ ਨੇ ਵੀਡੀਓ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕਰਿਆ।
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਤੇ ਬਾਈ?
ਉਹ ਸੀਗੀ ਤਲਵੰਡੀ ਸਾਬੋ ਤੋਂ ਜੀ।
ਤਲਵੰਡੀ ਸਾਬੋ ਤੋਂ।
ਹਾਂਜੀ।
ਕਿੰਨੇ ਜਾਨਵਰ ਲੈ ਗਏ?
ਉਹ ਪਹਿਲਾ ਜਾਨਵਰ ਲਿਆ ਜੀ ਉਹਨਾਂ ਨੇ ਆਪਾਂ ਤੋਂ ਅੱਜ ਜੀ।
ਅੱਛਾ ਜੀ, ਆਹ ਝੋਟੀ ਲੈ ਗਏ। ਆਹ ਝੋਟੀ ਦੇਖ ਸਕਦੇ ਹੋ ਦੋਸਤੋ, ਇਹ ਵਿਕੀ ਹੋਈ ਹੈ। ਆਪਣੇ ਬਾਈ ਦੀ ਵੀਡੀਓ ਬਣਾਈ ਸੀ, ਆਪਣੀ ਵੀਡੀਓ ਦੇਖੀ ਤੀ ਵੀਰਾਂ ਨੇ ਤੇ ਬਾਈ ਦਾ ਨੰਬਰ ਲੈ ਲਿਆ ਸੀ। ਜਿਹੜੀ ਝੋਟੀ ਵੀਡੀਓ 'ਚ ਦੇਖੀ ਤੀ ਉਹ ਤਾਂ ਸੇਲ ਹੋ ਚੁੱਕੀ ਸੀ ਉਦੋਂ ਪਹਿਲਾਂ ਹੀ, ਤੇ ਬਾਈ ਹੋਰਾਂ ਨੇ ਫਿਰ ਬਾਈ ਨਾਲ ਕਨੈਕਟ ਕਰਕੇ ਆਪਣੀ ਵੀਡੀਓ ਰਾਹੀਂ ਆਹ ਝੋਟੀ ਅੱਜ ਬਾਈ ਤੋਂ ਖਰੀਦ ਲਈ ਮੰਡੀ 'ਤੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।